सिया गुरु का सतना तो जाके सिमरण सब कुछ है इस पर त्याग अवर जो सब मैं रहा समाई ਸਪੇਸ਼ਲ ਪਾਈ ਹੈ ਜਿਸ ਪ੍ਰਾਪਤ ਆਗਰ ਕਰ ਤਰਾਚੋ ਮੈਂ ਰਹਾ ਸਮਾਈ ਹਰ ਹਾਲ ਸਿਮਰੋ ਸੰਤ ਕੋ ਪਾਲਾ ਸਾਧ ਸੰਗ ਮਿਤਨਾ ਦੇ ਆਵੋ ਹੋਰ ਨ ਹੋ ਮੈਂ ਨਤਦਾ ਕੁਸ਼ਾ ਸਿੰਘ ਜੀ ਰਾਮਗੜੀ ਜਤਾ 302ਵਾਂ ਜਨਮ ਦਿਨ ਪ੍ਰਤਾਪ ਨਗਰ ਗੁਰਦੁਆਰਾ ਸਾਹਿਬ ਦੇ ਦਿਆ ਸਿੰਘ ਚੈਰੀਟੇਬਲ ਫਾਟਵੋਂ ਅਤੇ ਸਰਦਾਰ ਸੋਹਣ ਸਿੰਘ ਜੀ ਗੋਪਾਲ ਜੀ ਸਾਡੇ ਕੌਂਸਲ ਨੇ ਉਹਨਾਂ ਵੱਲੋਂ ਸਮੁੱਚੇ ਇਲਾਕੇ ਵਾਲਾ ਸਹਿਯੋਗ ਨਾਲ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ ਹਾਪੜ ਵਾਲੇ ਮਹਾਰਾਜ ਨੇ ਬੜਾ ਹੀ ਰਸ ਪੰਨਾ ਕੀਰਤਨ ਕਰਿਆ ਜਿਹਦੇ ਵਿੱਚ ਉਹਨਾਂ ਨੇ ਆਪਣੇ ਮੁਖਾਰਬਨ ਚੋਂ ਬੋਲਦੇ ਕਿਹਾ ਕਿ ਉਸ ਨਿਰੰਕਾਰ ਨੇ ਜਿਹੜੇ ਇਹ ਜੇ ਜਰਨੈਲ ਨੇ ਉਹ ਇਸ ਕਰਕੇ ਪੈਦਾ ਕਰ ਰਹੇ ਨੇ ਕਿ ਗਿੜੀਆਂ ਆਉਣੀਆਂ ਪੀੜੀਆਂ ਨੇ ਇਹਨਾਂ ਤੋਂ ਸ਼ੇਧ ਲੈਣਾ ਤੇ ਮੈਂ ਅੱਜ ਸਮੁੱਚੇ ਪੰਜਾਬੀਆਂ ਨੂੰ ਭਾਰਤੀਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਕਿ ਆਪਾਂ ਜਸਾ ਸਿੰਘ ਰਾਮਗੜੀ ਜੀ ਦੇ ਜੀਵਨ ਤੋਂ ਉਹਨਾਂ ਦੇ ਕੀਤੇ ਕੰਮਾਂ ਤੋਂ ਸ਼ੇਧ ਲੈ ਕੇ ਆਪਣੇ ਦੇਸ਼ ਦੀ ਆਪਣੇ ਪ੍ਰਾਂਤ ਦੀ ਹੋਂਦ ਦੀ ਤਰੱਕੀ ਦੇ ਤਲਮ ਬਹੁਤ ਧੰਨਵਾਦ ਕਿ ਅੱਜ ਸਵਾਗਤ ਕੀਤਾ ਕਿ ਜਨ ਜੰਦੇ ਸਵਾਗਤ ਬڑے ਲੰਬੇ ਸਮੇਂ ਤੋਂ ਯੂਨਾਈਟਿਡ ਯੂਥ ਫੈਡਰੇਸ਼ਨ ਇਹ ਦਿਹਾੜਾ ਮਨਾ ਰਹੀ ਆ ਔਰ ਬੜਾ ਉਤਸ਼ਾਹ ਦੇਖੋ ਦੂਰੋਂ ਦੂਰੋਂ ਜਿਹੜੇ ਮਹਾਰਾਜ ਜਸਾ ਸਿੰਘ ਰਾਮਗੜੀ ਜੀ ਦੇ ਪੈਰੋਕਾਰ ਨੇ ਉਹ ਪਹੁੰਚੇ ਹੋਏ ਸੀ ਜਲੰਧਰ ਤੋਂ ਮੋਗੇ ਤੋਂ ਨਾਬੇ ਤੋਂ ਇੰਗਲੈਂਡ ਤੋਂ ਹਾਂਜੀ ਦਿੱਲੀ ਤੋਂ ਬੰਬੇ ਤੋਂ ਬਹੁਤ ਸਾਰੇ ਜਿਹੜੇ ਮਹਾਰਾਜ ਨੂੰ ਪਿਆਰ ਕਰਨ ਵਾਲੇ ਆ ਜਿਹੜੇ ਉਹਨਾਂ ਦੇ ਪੈਰੋਕਾਰ ਨੇ ਉਹ ਇੱਥੇ ਪਹੁੰਚੇ ਹੋਏ ਸੀ ਮੈਂ ਧੰਨਵਾਦੀ ਆ ਸਾਡੀਆਂ ਇਸ ਮੇਰੇ ਦੋਸਤਾਂ ਦਾ ਮੇਰੇ ਮਿੱਤਰਾਂ ਦਾ ਜਿਹੜੇ ਮੇਰੀ ਸੋਸਾਇਟੀ ਆ ਯੂਨਾਈਟਿਡ ਜੂਥ ਫੈਡਰੇਸ਼ਨ ਜਿਹੜੇ ਲੰਬੇ ਸਮੇਂ ਤੋਂ ਅਸੀਂ ਲਗਭਗ 30 ਸਾਲ ਤੋਂ ਇਸ ਦਿਹਾੜਾ ਮਨਾ ਰਹੇ ਮਨਾਉਂਦੇ ਆ ਰਹੇ ਆਂ ਔਰ ਬੜਾ ਸਹਿਯੋਗ ਮਿਲਦਾ ਸੰਗਤਾਂ ਦਾ ਤੁਸੀਂ ਦੇਖਿਆ ਹੋਣਾ ਕਿ ਹਾਲ ਦੇ ਵਿੱਚ ਬੈਠਣ ਦੀ ਜਗ੍ਹਾ ਨਹੀਂ ਸੀ ਜਦੋਂ ਕਿ 500 600 ਬੰਦੇ ਦਾ ਹਾਲ ਆ ਸਾਡਾ ਪਰ ਇਹ ਸੰਗਤਾਂ ਦਾ ਸਹਿਯੋਗ ਆ ਕਿ ਤੁਹਾਡੇ ਸੰਗਤਾਂ ਦਾ ਪਿਆਰ ਆ ਜਿਸ ਦਾ ਸਦਕਾ ਅੱਜ ਦਾ ਇਹ ਸਮਾਗਮ ਬਹੁਤ ਹੀ ਸਫਲਤਾਪੂਰਕ ਉਹ ਚੇਚੇ ਤੌਰ ਤੇ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ ਜੋ ਚੇਚੇ ਤੋਂ ਤੇ ਹਾਪੜ ਤੋਂ ਪਹੁੰਚੇ ਸੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ ਕਿ ਜਿਨ੍ਹਾਂ ਨੇ ਆ ਕੇ ਇੱਥੇ ਬਹੁਤ ਵੱਡਾ ਹੋ ਗਿਆ ਅੱਜ ਜਿਹੜਾ ਸਮਾਗਮ ਕੀਤਾ ਹੈ। ਤੋਂ ਨਾਲ ਆ ਜਾ। ਮੈਂ ਤੁਹਾਨੂੰ ਜਿਹੜਾ ਅੱਜ ਦਾ ਸਮਾਗਮ ਕੀਤਾ ਹੈ ਕੀ ਕਰਨ ਜਾਂਦੇ ਸਮਾਗਮ। ਬੜੇ ਲੰਬੇ ਸਮੇਂ ਤੋਂ ਯੂਨਾਈਟਿਡ ਯੂਥ ਫੈਡਰੇਸ਼ਨ ਆ ਇਹ ਦਿਹਾੜਾ ਮਨਾ ਰਹੀ ਆ। ਔਰ ਬੜਾ ਉਤਸ਼ਾਹ ਦੇਖੋ ਦੂਰੋਂ ਦੂਰੋਂ ਜਿਹੜੇ ਮਹਾਰਾਜ ਜਸਾ ਸਿੰਘ ਰਾਮਗੜੀ ਜੀ ਦੇ ਪੈਰੋਕਾਰ ਨੇ ਉਹ ਪਹੁੰਚੇ ਹੋਏ ਸੀ ਜਲੰਧਰ ਤੋਂ ਮੋਗੇ ਤੋਂ ਨਾਬੇ ਤੋਂ ਇੰਗਲੈਂਡ ਤੋਂ ਹਾਂਜੀ ਦਿੱਲੀ ਤੋਂ ਬੰਬਈ ਤੋਂ ਬਹੁਤ ਸਾਰੇ ਜਿਹੜੇ ਮਹਾਰਾਜ ਨੂੰ ਪਿਆਰ ਕਰਨ ਵਾਲੇ ਆ ਜਿਹੜੇ ਉਹਨਾਂ ਦੇ ਪਰਿਵਾਰ ਨੇ ਉਹ ਇੱਥੇ ਪਹੁੰਚੇ ਸੀ ਮੈਂ ਧੰਨਵਾਦੀ ਹਾਂ ਸਾਡੀਆਂ ਇਸ ਮੇਰੇ ਦੋਸਤਾਂ ਦਾ ਮੇਰੇ ਮਿੱਤਰਾਂ ਦਾ ਜਿਹੜੇ ਮੇਰੀ ਸੁਸਾਇਟੀ ਆ ਯੂਨਾਈਟਿਡ ਜੂਥ ਫੈਡਰੇਸ਼ਨ ਜਿਹੜੇ ਲੰਬੇ ਸਮੇਂ ਤੋਂ ਅਸੀਂ ਲਗਭਗ 30 ਸਾਲ ਤੋਂ ਇਸ ਦਿਹਾੜਾ ਮਨਾ ਰਹੇ ਮਨਾਉਂਦੇ ਆ ਰਹੇ ਆਂ ਔਰ ਬੜਾ ਸਹਿਯੋਗ ਮਿਲਦਾ ਸੰਗਤਾਂ ਦਾ ਤੁਸੀਂ ਦੇਖਿਆ ਹੋਣਾ ਕਿ ਹਾਲ ਦੇ ਵਿੱਚ ਬੈਠਣ ਦੀ ਜਗ੍ਹਾ ਨਹੀਂ ਸੀ ਜਦੋਂ ਕਿ 500 600 ਬੰਦੇ ਦਾ ਹਾਲ ਆ ਸਾਡਾ ਪਰ ਇਹ ਸੰਗਤਾਂ ਦਾ ਸਹਿਯੋਗ ਆ ਕਿ ਤੁਹਾਨੂੰ ਸੰਗਤਾਂ ਦਾ ਪਿਆਰ ਆ ਜਿਸ ਦੇ ਸਦਕਾ ਅੱਜ ਦਾ ਇਹ ਸਮਾਗਮ ਬਹੁਤ ਹੀ ਸਫਲਤਾਪੂਰਕ ਉਹ ਚੇਚੇ ਤੌਰ ਤੇ ਮਹਾਂਪੁਰਸ਼ ਬਾਬਾ ਨਿਰਮਲ ਸਿੰਘ ਜੀ ਜੋ ਚੇਚੇ ਤੌਰ ਤੇ ਹਾਪੜ ਤੋਂ ਪਹੁੰਚੇ ਸੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਹੈ ਕਿ ਜਿਨ੍ਹਾਂ ਨੇ